ਜਿੰਦਾਬਾਦ! ਕਮਿਸ਼ਨਰ ਮੁਲਾਜ਼ਮ ਏਕਤਾ ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ।
ਸੰਘਰਸ਼ ਕਰਨਾ ਹੈ ਔਰ ਇਹਨੂੰ ਜਿੱਤਣਾ ਹੈ, ਜੋ ਕਿ ਆਪਣੇ ਨਾਲ ਸਰਾਸਰ ਧੱਕਾ ਹੋਇਆ ਹੈ, ਉਸ ਧੱਕੇ ਨੂੰ ਆਪਾਂ ਨਹੀਂ ਬਰਦਾਸ਼ਤ ਕਰਨਾ। ਸੋ ਆਪਣੇ ਨਾਲ ਰਾਮਾ ਤੇ ਤਲਵੰਡੀ ਦੀਆਂ ਜੋ ਯੂਨੀਅਨਾਂ ਨੇ, ਉਹਨਾਂ ਨੇ ਪ੍ਰੋਪਰ ਤੌਰ ਤੇ ਸਾਰੀਆਂ ਦੁਕਾਨਾਂ ਬੰਦ ਕਰਕੇ ਚੌਕਾਂ ਦੇ ਵਿੱਚ ਧਰਨੇ ਲਾਏ ਨੇ। ਹੁਣੇ-ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਆਪਣਾ ਧਰਨਾ ਜੋ ਉਹ ਕਾਮਯਾਬ ਰਹੇਗਾ। ਸੋ ਆਪ ਸਭ ਨੂੰ ਬੇਨਤੀ ਹੈ ਕਿ ਪੰਡਾਲ 'ਚ ਬੈਠੋ।
ਕੈਮਿਸਟ, ਰਿਟੇਲਰ ਅਤੇ ਹੋਲਸੇਲਰ ਐਸੋਸੀਏਸ਼ਨ ਦੇ ਵੱਲੋਂ ਪੁਲਿਸ ਅਤੇ ਪ੍ਰਸ਼ਾਸਨ ਦੇ ਖਿਲਾਫ ਐਜੀਟੇਸ਼ਨ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਬਠਿੰਡਾ ਦੀਆਂ ਨੇ। ਬਠਿੰਡਾ ਦੇ ਵਿੱਚ ਕੈਮਿਸਟ ਐਸੋਸੀਏਸ਼ਨ ਦੇ ਵੱਲੋਂ ਲਗਾਤਾਰ 2 ਦਿਨ ਤੋਂ ਐਜੀਟੇਸ਼ਨ ਕੀਤਾ ਜਾ ਰਿਹਾ ਹੈ।
ਹੋ ਗਏ ਇੱਕ ਆਵਾਜ਼ ਦੇ ਵਿੱਚ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ।
ਇਸ ਐਜੀਟੇਸ਼ਨ ਦੇ ਵਿੱਚ ਜੋ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਜੋ ਹੋਲਸੇਲਰ ਐਸੋਸੀਏਸ਼ਨ ਦੇ ਅਧੀਨ ਕੰਮ ਕਰ ਰਹੇ ਇੱਕ ਨੌਜਵਾਨ ਲੜਕੇ ਦੇ ਉੱਪਰ ਐਨਡੀਪੀਐਸ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ।
ਆ ਜਿਹੜੀ ਦਵਾਈਆਂ ਦੀ ਦੁਕਾਨਾਂ ਬੰਦ ਹੋ ਗਈਆਂ, ਤੁਸੀਂ ਸਾਰੇ ਇੱਥੇ ਬਹਿ ਗਏ ਆਪਦਾ ਕੰਮਕਾਜ ਛੱਡ ਕੇ, ਇਹ ਬਹੁਤ ਵਧੀਆ ਗੱਲ ਹੈ। ਦੇਖੋ, ਕਰੋਨਾ ਦੇ ਟਾਈਮ ਦੇ ਵਿੱਚ ਵੀ ਆਪਾਂ ਲੰਬੇ ਟਾਈਮ ਘਰਾਂ ਦੇ ਵਿੱਚ ਬਹਿ ਕੇ ਰੋਜੀ ਰੋਟੀ, ਲੇਕਿਨ ਜਿੱਥੇ ਵੀ ਧੱਕੇਸ਼ਾਹੀ ਹੁੰਦੀ ਹੈ, ਉਹਦੇ ਖਿਲਾਫ ਜੇ ਆਵਾਜ਼ ਨਾ ਚੱਕੀ ਤਾਂ ਇਹ ਧੱਕੇਸ਼ਾਹੀ ਹੋਰ ਵਧੂਗੀ।
ਇਹ ਮੁਕੱਦਮਾ ਬੇਬੁਨਿਆਦੀ ਹੈ। ਉਹਨਾਂ ਦੇ ਕਹਿਣ ਦੇ ਮੁਤਾਬਕ ਜੋ ਬਠਿੰਡਾ ਦੇ ਰਾਮਾ ਮੰਡੀ ਦੇ ਵਿੱਚ ਬੀਤੇ ਦਿਨੀ ਪੁਲਿਸ ਦੇ ਵੱਲੋਂ ਨਸ਼ੇ ਨੂੰ ਲੈ ਕੇ ਚੈਕਿੰਗ ਕੀਤੀ ਗਈ ਸੀ ਔਰ ਇਸ ਦੇ ਵਿਚਾਲੇ ਜੋ ਚੈਕਿੰਗ ਕੀਤੀ ਗਈ ਸੀ, ਇਸ ਦੇ ਵਿੱਚ ਇੱਕ ਨੌਜਵਾਨ ਲੜਕਾ ਜੋ ਕਿ ਹੋਲਸੇਲਰ ਮਾਰਕੀਟ ਦੇ ਵਿੱਚ ਕਿਸੇ ਦੁਕਾਨ ਦਾ ਇੱਕ ਮੁਲਾਜ਼ਮ ਸੀ ਔਰ ਇਹ ਉਸ ਦੁਕਾਨ ਤੇ ਆਪਣੇ ਦਵਾਈਆਂ ਪਹੁੰਚਾਉਣ ਦੇ ਲਈ ਗਿਆ ਸੀ।
ਇਹ ਸਰੇਆਮ ਹੀ ਪਤਾ ਲੱਗਦਾ ਵੀ ਕੀ ਦੋ ਐਕਸਪਾਇਰ ਪੱਤੇ ਸੀਗੇ ਤੇ ਸਾਰਿਆਂ ਨੂੰ ਹੀ ਪਤਾ ਜੀ, ਇਹ ਬਾਰ-ਬਾਰ ਗੱਲ ਦੁਹਰਾਉਣ ਦੀ ਜ਼ਰੂਰਤ ਨਹੀਂ ਵੀ ਉਹਦਾ ਜਿਹੜਾ ਇਹ ਪਰਚਾ ਹੈਗਾ, ਇਹ ਨਜਾਇਜ਼ ਹੋਇਆ ਹੈਗਾ। ਇਸ ਨਜਾਇਜ਼ ਪਰਚੇ ਦੇ ਖਿਲਾਫ ਸਾਰੇ ਤੁਸੀਂ ਇਕਜੁੱਟ ਰਹੋ, ਅਸੀਂ ਸਾਰੇ ਤੁਹਾਡੇ ਨਾਲ ਹੈ।
ਕੁਝ ਦਵਾਈਆਂ ਨੂੰ ਵਾਪਸ ਕੀਤਾ ਗਿਆ ਸੀ ਔਰ ਉਸ ਦੇ ਵਿੱਚੋਂ ਚੈਕਿੰਗ ਕੀਤੀ ਗਈ ਉਸ ਨੌਜਵਾਨ ਦੇ ਪਾਸਿਓਂ ਤਾਂ ਕੁਝ ਜੋ ਨਸ਼ੇ ਦੀ ਗੋਲੀਆਂ ਦੇ ਦੋ ਪੱਤੇ ਵੀ ਬਰਾਮਦ ਹੋਏ ਸੀ, ਜਿਸ ਦੇ ਆਧਾਰ ਦੇ ਉੱਤੇ ਉਸ ਨੌਜਵਾਨ ਲੜਕੇ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਸਾਨੂੰ ਜਿਸ ਵੀ ਤਰ੍ਹਾਂ ਦੀ ਤੁਸੀਂ ਕੋਈ ਸੇਵਾ ਲਗਾਓਗੇ, ਅਸੀਂ ਤੁਹਾਡੇ ਨਾਲ ਜਮਾਂ ਇੱਥੇ ਬੈਠੇ ਆ, ਇੱਥੇ ਖੜੇ ਆ, ਜਿੱਥੇ ਕਹੋਗੇ। ਪਰ ਇਹ ਜ਼ਰੂਰੀ ਹੈ, ਜਿਹੜੀ ਆਹ ਤੁਸੀਂ ਏਕਤਾ ਦਿਖਾਈ ਹੈਗੀ ਹੈ, ਦੁਕਾਨਾਂ ਬੰਦ ਕੀਤੀਆਂ, ਸਾਰੇ ਤੁਸੀਂ ਇੱਥੇ ਬੈਠੇ ਹੋ, ਇਹ ਸਮੇਂ ਦੀ ਜ਼ਰੂਰਤ ਹੈ। ਇਸ ਨੂੰ ਇਸੇ ਤਰ੍ਹਾਂ ਕੰਟੀਨਿਊ ਰੱਖੋ। Thank you ਜੀ। ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਬਠਿੰਡਾ ਤੋਂ। ਅੱਜ ਹਨੂਮਾਨ ਚੌਂਕ ਦੇ ਵਿੱਚ ਜਿਹੜਾ ਸਾਰੇ ਮੈਡੀਕਲ ਐਸੋਸੀਏਸ਼ਨਾਂ ਵੱਲੋਂ ਇਹ ਤੇ ਧਰਨਾ ਦਿੱਤਾ ਗਿਆ। ਦਵਾਈਆਂ ਦੀ ਦੁਕਾਨਾਂ ਹੋਲਸੇਲ ਦੀਆਂ ਤੇ ਰਿਟੇਲ ਦੀਆਂ ਪੂਰਨ ਤੌਰ ਤੇ ਬਠਿੰਡੇ ਦੇ ਵਿੱਚ ਬੰਦ ਰੱਖੀਆਂ ਗਈਆਂ ਹੈਗੀਆਂ, ਜਿਸ ਦਾ ਕਾਰਨ ਸਾਰਿਆਂ ਨੂੰ ਪਤਾ ਹੈਗਾ ਕਿ ਰਾਮਾ ਮੰਡੀ ਦੇ ਵਿੱਚ ਜਿਹੜਾ ਇੱਕ ਮੈਡੀਕਲ ਦਾ ਦੁਕਾਨਦਾਰ ਦਾ ਕੋਈ EMPLOYEE ਸੀਗਾ, ਉਹਦੇ ਕੋਲੋਂ ਦੋ ਐਕਸਪਾਇਰੀ ਪੱਤੇ ਮਿਲੇ ਸੀਗੇ। ਉਹ ਹੋਲਸੇਲਰ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ ਤੇ ਰਿਟੇਲਰ ਦੀ ਦੁਕਾਨ ਤੋਂ ਦੋ ਐਕਸਪਾਇਰੀ ਦੇ ਪੱਤੇ ਵਾਪਸ ਲੈ ਕੇ ਜਾ ਰਿਹਾ ਸੀਗਾ, ਕਿਉਂਕਿ ਸਾਰੇ ਜਿਹੜੇ ਰਿਟੇਲਰ ਹੁੰਦੇ, ਜਿਹੜਾ ਐਕਸਪਾਇਰੀ ਮਾਲ ਹੁੰਦਾ ਉਹ ਵਾਪਸੀ ਕਰਦੇ ਹੈਗੇ ਆ ਤੇ ਉਹ ਕਿਤੇ ਕੋਈ ਉਹ ਨਸ਼ੇ ਵਾਸਤੇ ਵੀ ਯੂਜ਼ ਹੁੰਦੀ ਹੈਗੀ ਹੈ। ਲੇਕਿਨ ਜਿਹੜੀ ਇੱਕ ਨੰਬਰ ਦੀ ਦਵਾਈ ਹੈ, ਜਿਹਦੀ ਬਿਲਿੰਗ ਹੋਈ ਹੋਈ ਹੈ, ਜਿਹੜੀ ਐਕਸਪਾਇਰੀ ਹੈਗੀ ਹੈ, ਉਹ ਸਿਰਫ ਦੋ ਪੱਤਿਆਂ ਦੇ ਉੱਤੇ ਇੱਕ ਨਸ਼ੇ ਦਾ ਪਰਚਾ ਦੇ ਕੇ ਉਹਨਾਂ ਨੂੰ ਵਿਚਾਰੇ ਨੂੰ, EMPLOYEE ਨੂੰ ਅੰਦਰ ਕਰ ਦਿੱਤਾ ਗਿਆ। ਇਹ ਬੜੀ ਮਾੜੀ ਮੰਦਭਾਗੀ ਜਿਹੜੀ ਇਹ ਗੱਲ ਹੋਈ ਹੈ। ਇਹ ਰੰਜਿਸ਼ਨ ਜਿਹੜਾ ਪਰਚਾ ਦਿੱਤਾ ਗਿਆ ਹੈਗਾ, ਅਸੀਂ ਡਿਮਾਂਡ ਕਰਦੇ ਹੈਗੇ ਆ ਕਿ ਐਜ ਏ ਪੁਲਿਸ ਅਧਿਕਾਰੀ ਦੇ ਖਿਲਾਫ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ। ਉਹ ਮੁੰਡਾ ਵਿਚਾਰਾ ਜੇਲ੍ਹ ਦੇ ਵਿੱਚ ਹੈ। ਉਹਦੀ 15 15 ਮਹੀਨਾ ਦਿਨਾਂ ਦੀ ਇੱਕ ਛੋਟੀ ਜਵਾਕੜੀ ਹੈ, ਇੱਕ 3 ਸਾਲਾਂ ਦੀ ਜਵਾਕੜੀ ਹੈ।
ਤੇ ਉਹ ਤਾਂ 10,000 ਰੁਪਏ ਦੇ ਉੱਤੇ ਤਨਖਾਹ, 10-12,000 ਰੁਪਏ ਦੀ ਤਨਖਾਹ ਕਰਨ ਵਾਲਾ ਬੰਦਾ, ਉਹਦਾ ਕਿਹੜਾ ਕੋਈ ਕ੍ਰਿਮੀਨਲ ਰਿਕਾਰਡ ਹੈ ਜੀ? ਦੋ ਪੱਤੇ ਸੀਗੇ, ਉਹ ਐਕਸਪਾਇਰ ਸੀਗੇ। ਉਹ ਬਕਾਇਦਾ ਰਿਕਾਰਡ ਦੇ ਵਿੱਚੋਂ ਲਿਖ ਕੇ ਲਿਆ ਰਿਹਾ ਸੀ ਕਾਪੀ ਦੇ ਵਿੱਚ। ਇਹ ਸਾਰੇ ਲਿਖ ਕੇ ਲਿਆਂਦੇ ਆ, ਜੋ ਵੀ ਕੋਈ ਖੰਘ ਦੀ ਦਵਾਈ ਹੈ, ਕਿਸੇ ਵੀ ਤਰ੍ਹਾਂ ਦੀ ਦਵਾਈ ਹੈ, ਜੋ ਵੀ ਐਕਸਪਾਇਰੀ ਹੁੰਦੀ ਹੈ, ਵਾਪਸੀ ਲੈਣੀ ਹੁੰਦੀ ਹੈ। ਤੇ ਇਹ ਨਜਾਇਜ਼ ਧੱਕਾ ਹੋਇਆ ਹੈਗਾ। ਅਸੀਂ ਸਾਰਾ ਇਸ ਦਾ ਸਮਰਥਨ ਕਰ ਰਹੇ ਹੈਗੇ ਆ। ਇਸ ਸਮਰਥਨ ਵਾਸਤੇ ਅਸੀਂ ਇੱਥੇ ਇਹਨਾਂ ਦੇ ਸੰਘਰਸ਼ ਦੇ ਵਿੱਚ ਪਹੁੰਚੇ ਆ।
ਕੀ ਮੰਗ ਕੀ ਲੈ ਕੇ ਬੈਠੇ ਹੋ?
ਮੰਗ ਇੱਕੋ ਹੀ ਹੈਗੀ ਹੈ ਜੀ। ਨੰਬਰ 1 ਤਾਂ ਉਹਦੀ ਜਿਹੜੀ ਅੱਜ ਉਹਦੀ ਜ਼ਮਾਨਤ ਦੀ ਐਪਲੀਕੇਸ਼ਨ ਲੱਗੀ ਹੋਈ ਹੈ ਕੋਰਟ ਦੇ ਵਿੱਚ, ਤਾਂ ਉਮੀਦ ਹੈਗੀ ਹੈ ਵੀ ਉਹਦੀ ਜ਼ਮਾਨਤ ਹੋ ਜਾਊਗੀ। ਐਸਐਸਪੀ ਮੈਡਮ ਨੂੰ ਕੱਲ ਪੰਜ ਨੁਮਾਇੰਦੇ ਮਿਲੇ ਸੀਗੇ ਤੇ ਐਸਐਸਪੀ ਮੈਡਮ ਨੇ ਵੀ ਭਰੋਸਾ ਦਿਵਾਇਆ ਹੈਗਾ ਕਿ ਜਿਹੜਾ ਇਨਕੁਆਰੀ ਮਾਰਕ ਕਰ ਦਿੱਤੀ ਗਈ ਹੈ, ਇਨਕੁਆਰੀ ਦੇ ਵਿੱਚ ਜਿਹੜਾ ਇਹ ਪਰਚਾ ਰੱਦ ਕਰ ਦਿੱਤਾ ਜਾਊਗਾ।
ਸਾਡਾ ਜਿਹੜਾ ਹੋਲਸੇਲ ਦਾ ਬਠਿੰਡੇ ਵਿੱਚ ਕੰਮ ਹੈ, ਇਹ ਸਾਰਾ ਬਾਹਰ ਮੰਡੀਆਂ ਦਾ ਤੇ ਉਹੀ ਹੈ, ਉਹ ਸਾਡੇ EMPLOYEE ਜਾਂਦੇ ਆ ਤੇ ਉਹ EMPLOYEE ਹੀ ਅਸੀਂ, ਸਾਡਾ ਮਾਲਕ ਕੋਈ ਵੀ ਬਾਹਰ ਨਹੀਂ ਜਾਂਦਾ, ਉਹ EMPLOYEEਆਂ ਤੇ ਡਿਪੈਂਡ ਆ ਅਸੀਂ। ਉਹ ਸਾਡਾ ਇੱਕ ਇਸੇ ਤਰ੍ਹਾਂ ਹੀ ਸਿੰਗਲਾ ਮੈਡੀਕਲ ਏਜੰਸੀ ਤੋਂ ਇੱਕ ਲੜਕਾ ਰਾਮੇ ਗਿਆ ਸੀ। ਉਹ ਉੱਥੋਂ ਦੇ ਇੱਕ ਕੈਮਿਸਟ ਨੇ ਕੁਝ ਐਕਸਪਾਇਰੀ ਵਾਪਸ ਕੀਤੀ। ਉਹਦੇ ਵਿੱਚ ਦੋ ਪੱਤੇ ਐਕਸਪਾਇਰ ਕਲੋਨਾਜ਼ੇਪਾਮ ਦੇ ਸੀ, ਜਿਹੜੇ ਐਕਸਪਾਇਰ ਸੀ ਸਿਰਫ ਦੋ ਪੱਤੇ।
ਕਿਹੜੇ ਪੱਤੇ ਸੀ? ਕੀ ਨਾਮ ਸੀ ਦਵਾਈ ਦਾ?
ਉਹ ਪੋਰਟਰਲ ਸੀ, ਪੋਰਟਰਲ ਕਲੋਨਾਜ਼ੇਪਾਮ ਸਾਲਟ ਸੀਗਾ। ਹਾਂ, ਤੇ ਉਹ ਹਾਲਾਂਕਿ ਉਹ ਇੰਨਾ ਉਹ ਨਹੀਂ ਹੈ, ਉਹ ਮੁੰਡੇ ਨੇ ਉਹ ਜਦੋਂ ਵਾਪਸ ਲੈ ਕੇ ਜਾ ਰਿਹਾ ਸੀ ਤਾਂ ਉੱਥੋਂ ਦੇ ਕੈਮਿਸਟ ਨੇ ਵੀ ਲਿਖ ਕੇ ਦਿੱਤਾ ਉਹ ਵੀ ਇਹ ਸਾਡੀ ਵਾਪਸੀ 6 ਮਹੀਨੇ ਤੱਕ ਸਾਡੀ ਕੰਪਨੀ।
ਕੀ ਉਹ ਮੈਡੀਸਨ ਬੈਨ ਹੈ?
ਨਹੀਂ, ਬੈਨ ਨਹੀਂ ਹੈ, ਉਹ ਨਾਰਕੋਟਿਕ ਤੇ ਆਉਂਦੀ ਆ, ਉਹ ਪਰਚੀ ਤੇ ਦੇਣੀ ਪੈਂਦੀ ਆ। ਤੇ ਉਹ ਐਕਸਪਾਇਰ ਸੀਗੀ, ਉਹ ਰਿਟਰਨ ਕਰ ਰਿਹਾ ਸੀਗਾ, ਉਹ ਨਹੀਂ ਸੀ ਫਰੈਸ਼ ਨਹੀਂ ਸੀ। ਉਹਦਾ ਬਿੱਲ ਵੀ ਦਿਖਾਤਾ, ਜਿਹੜੀ ਪਰਚੇਜ ਕੀਤੀ ਸੀ ਉਹਦਾ ਬਿੱਲ ਵੀ ਦਿਖਾਤਾ।
ਕੀ ਡਾਕਟਰ ਦੇ ਪ੍ਰਸਕ੍ਰਾਈਬ ਤੋਂ ਬਾਅਦ ਉਸ ਨੂੰ ਦਿੱਤਾ ਜਾ ਸਕਦਾ?
ਹਾਂ, ਦਿੱਤਾ ਜਾ ਸਕਦਾ ਜੀ।
ਤੇ ਫਿਰ ਹੁਣ ਇਹਦੇ ਵਿੱਚ ਕੀ ਗਲਤ ਸੀਗਾ?
ਗਲਤੀ ਉਹ ਐਕਸਪਾਇਰ ਸੀ, ਉਹਨੇ ਕੈਮਿਸਟ ਨੇ ਤਿੰਨ ਪੱਤੇ ਖਰੀਦੇ ਸੀ 2023 ਚ, ਦੋ ਉਹਦੇ ਚ ਉਹਨੇ ਐਕਸਪਾਇਰ ਕਰਤੇ। ਉਹ ਸਾਨੂੰ ਵਾਪਸ ਕਰਦੇ ਆ, ਸਾਨੂੰ ਫੁੱਲ ਕਲੇਮ ਮਿਲਦਾ ਕੰਪਨੀ ਤੋਂ ਤੇ ਅਸੀਂ ਉਹਨਾਂ ਨੂੰ ਕ੍ਰੈਡਿਟ ਨੋਟ ਬਣਾ ਕੇ ਦਿੰਦੇ ਆ, ਉਹਨਾਂ ਦੇ ਪੈਸੇ ਲੈਸ ਕਰ ਦਿੰਦੇ ਆ। ਉਹਨੇ ਵਾਪਸ ਦੇਣ ਵਾਸਤੇ ਆਪਦੇ ਲੈਟਰ ਪੈਡ ਤੇ ਵੀ ਲਿਖ ਕੇ ਦਿੱਤਾ ਵੀ ਮੈਂ ਰਿਟਰਨ ਕਰ ਰਿਹਾ। ਉਹਦੇ ਬਾਵਜੂਦ ਜਦੋਂ ਉਹ ਬਠਿੰਡੇ ਟ੍ਰੇਨ ਤੇ ਆਉਣ ਵਾਸਤੇ, 3 ਵਜੇ ਟ੍ਰੇਨ ਆਉਂਦੀ ਹੈ, ਉਹ ਜਾ ਰਹੇ ਸੀ ਸਟੇਸ਼ਨ ਨੂੰ, ਤਾਂ ਇਹਨਾਂ ਨੇ ਚੈਕਿੰਗ ਦੇ ਦੌਰਾਨ ਉਹ ਕਹਿੰਦੇ ਵੀ ਸਾਡਾ ਥੋੜਾ ਬੈਗ ਚੈੱਕ ਕਰਾਓ। ਉਹ ਬੈਗ ਚੈੱਕ ਕੀਤਾ ਤਾਂ ਉਹਦੇ ਵਿੱਚ ਹੋਰ ਵੀ ਮੈਡੀਸਨ ਸੀ ਤੇ ਦੋ ਪੱਤੇ ਕੱਢ ਕੇ ਕਹਿੰਦੇ ਇਹ ਨਸ਼ੇ ਵਾਲੇ ਆ। ਉਹ ਕਹਿੰਦੇ ਜੀ ਐਕਸਪਾਇਰ ਹੈ, ਮੈਂ ਵਾਪਸ ਲੈ ਕੇ ਆਇਆ, ਵਾਪਸ ਲੈ ਕੇ ਜਾਣਾ ਦੁਕਾਨ ਤੇ। ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਤੇ ਉਹਨੂੰ ਥਾਣੇ ਲੈ ਗਏ। ਉੱਥੇ ਜਾ ਕੇ ਅਸੀਂ ਵੀ ਸਾਰੇ ਉੱਥੋਂ ਦੀ ਕੈਮਿਸਟ ਐਸੋਸੀਏਸ਼ਨ ਕਹਿੰਦੇ ਵੀ ਅਸੀਂ ਤੁਹਾਨੂੰ ਸਾਰੇ ਪੇਪਰ ਦੇਈ ਜਾਂਦੇ ਹਾਂ, ਸਾਰੇ ਡਾਕੂਮੈਂਟ ਦੇਈ ਜਾਂਦੇ ਹਾਂ ਤੇ ਫਿਰ ਵੀ ਤੁਸੀਂ ਧੱਕਾ ਕਰ ਰਹੇ ਹੋਗੇ। ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਤੇ ਉਹਨਾਂ ਨੇ ਉਹਨਾਂ ਤੇ ਐਨਡੀਪੀਐਸ ਐਕਟ ਲਾਤਾ ਤੇ ਉਹਦੇ ਤੇ ਐਫਆਈਆਰ ਲੌਂਚ ਕਰ
ਕਿਹੜੇ ਅਧਿਕਾਰੀ ਸੀ ਜਿਨ੍ਹਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਔਰ ਕਿਹਦੀ ਲੱਗਦਾ ਤੁਹਾਨੂੰ ਕੋਈ ਪਲਾਨਿੰਗ ਤਾਂ ਨਹੀਂ ਸੀ ਇਸ ਚੀਜ਼ ਨੂੰ ਲੈ ਕੇ?
ਨਹੀਂ, ਇਹ ਉਹਨਾਂ ਨੇ 2 ਦਿਨ ਪਹਿਲਾਂ ਪੁਲਿਸ ਜਿਹੜੀ ਦਖਲਅੰਦਾਜ਼ੀ ਸੀਗੀ ਕੈਮਿਸਟਾਂ ਤੇ ਰੇਡ ਕੀਤੀ ਸੀਗੀ, ਉਹ ਕਹਿੰਦੇ ਵੀ ਸਾਡੇ ਤੇ ਡਰੱਗ ਇੰਸਪੈਕਟਰ ਦਾ ਹੈ, ਉਹ ਡਰੱਗ ਇੰਸਪੈਕਟਰ ਆਵੇ, ਉਹ ਚੈੱਕ ਕਰੇ। ਪੁਲਿਸ ਦਾ ਤਾਂ ਸਾਡੇ ਨਾਲ ਕੋਈ ਉਹ ਨਹੀਂ ਹੈ, ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਸਾਡੀ ਕਿਹੜੀ ਮੈਡੀਸਨ ਪਈ ਹੈ ਕਿਹੜੀ, ਤੁਹਾਨੂੰ ਤਾਂ ਇਸ ਬਾਰੇ ਨੌਲੇਜ ਨਹੀਂ, ਡਰੱਗ ਇੰਸਪੈਕਟਰ ਨੂੰ ਨੌਲੇਜ ਹੈ, ਉਹ ਆ ਕੇ ਸਾਡੇ ਜਿਵੇਂ ਮਰਜ਼ੀ ਕਰੇ, ਅਸੀਂ ਤਿਆਰ ਆਂਗੇ, ਜੋ ਸਾਡੇ ਤੇ ਕੇਸ ਬਣਦਾ ਸੀ।
ਡਰੱਗ ਇੰਸਪੈਕਟਰ ਮੌਜੂਦ ਨਹੀਂ ਸੀਗਾ ਉਸ ਸਮੇਂ?
ਨਹੀਂ, ਡਰੱਗ ਇੰਸਪੈਕਟਰ ਨਹੀਂ ਸੀਗਾ ਜੀ। ਤੇ ਉਸੇ ਖੁੰਦਕ ਚ ਉਹਨਾਂ ਨੇ ਰਾਮਾ ਬੰਦ ਕੀਤਾ ਤੇ ਉਹ ਜਦੋਂ ਬੰਦ ਹੋਇਆ ਤਾਂ ਡੀਐਸਪੀ ਕਹਿੰਦਾ, ਉਹਨੇ ਪਤਾ ਨਹੀਂ ਖੁੰਦਕ ਰੱਖੀ ਉਹਦੇ ਨਾਲ ਕੀ, ਵੀ ਤੁਸੀਂ ਮੈਨੂੰ ਦੁਕਾਨਾਂ 'ਚ ਤਾਂ ਰੋਕ ਦਿਓਗੇ, ਮੈਂ ਬਾਹਰ ਦੇਖੂਗਾ ਕੀ ਕਰਨਾ ਹੈਗਾ। ਤੋ ਇਹਦੇ ਰੰਜਿਸ਼ ਸੀ।
ਡੀਐਸਪੀ ਕੌਣ ਸੀਗਾ?
ਡੀਐਸਪੀ ਸੈਣੀ ਸੀ, ਰਜੇਸ਼ ਸੈਣੀ, ਤਲਵੰਡੀ ਸਾਬੋ।
ਸਾਨੀ।
ਹਾਂਜੀ।
ਤੇ ਹੁਣ ਤੁਹਾਡੀ ਕੀ ਮੰਗ ਹੈ ਤੇ ਕਿੱਥੇ ਕਿੱਥੇ ਤੁਹਾਡੇ ਵੱਲੋਂ ਜਿਹੜਾ
ਸਾਡੀ ਮੰਗ ਹੈ ਵੀ ਜਿਹੜਾ ਲੜਕਾ, ਦੇਖੋ ਲੜਕੇ ਦੇ ਇੱਕ ਤੇ 15 ਦਿਨਾਂ ਦੀ ਲੜਕੀ ਹੈ, ਇੱਕ 3 ਸਾਲਾਂ ਦੀ ਲੜਕੀ ਹੈ, ਉਹ 5 7 10 ਹਜ਼ਾਰ ਤੇ ਸਾਡੇ EMPLOYEE ਹੁੰਦੇ ਆ, ਉਹ ਤੇ ਕੇਸ ਬਣ ਜਾਂਦਾ, ਕਿੱਥੋਂ ਉਹ ਵਿਚਾਰਾ ਵਕੀਲ ਕਰ ਲੂਗਾ ਤੇ ਕਿੱਥੋਂ ਕੇਸ ਲੜ ਲੂਗਾ? ਜੇ 6 ਮਹੀਨੇ ਰਹਿ ਗਿਆ ਤਾਂ ਉਹਦਾ ਸਾਰਾ ਪਰਿਵਾਰ ਰੁੱਲ ਜਾਏਗਾ। ਛੋਟਾ ਜਿਹਾ ਉਹਦਾ ਛੋਟਾ ਜਿਹਾ, ਬਿਲਕੁਲ ਛੋਟਾ ਜਿਹਾ ਘਰ ਹੈ, ਗਰੀਬ ਪਰਿਵਾਰ ਹੈ, ਪਿੰਡ ਤੋਂ ਆਉਂਦਾ ਹੈ।
ਤੇ ਹੁਣ ਤੁਹਾਡੀ ਮੰਗ ਪੁਲਿਸ ਦੇ ਖਿਲਾਫ ਹੈ ਜਾਂ ਫਿਰ ਤੁਹਾਡੀ ਆਪਦੇ ਵੱਲੋਂ?
ਨਹੀਂ, ਸਾਡੀ ਮੰਗ ਇਹ ਹੈ ਵੀ ਇਸ ਤਰ੍ਹਾਂ ਸਾਡਾ ਡਰੱਗ ਡਿਪਾਰਟਮੈਂਟ ਹੈ, ਉਹਨੂੰ ਨਾਲ ਲੈ ਕੇ ਉਹਨੂੰ ਉਹ ਆਵੇ, ਚੈੱਕ ਕਰੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਪਰ ਪੁਲਿਸ ਦਾ ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਮੈਡੀਸਨ, ਜੇ ਪਤਾ ਹੁੰਦਾ ਤੇ FIR ਕਿਉਂ ਲੌਜ ਕਰਦੇ?
ਅੱਛਾ, ਹੁਣ ਕਿੱਥੇ ਕਿੱਥੇ ਤੁਹਾਡਾ ਐਜੀਟੇਸ਼ਨ ਚੱਲ ਰਿਹਾ ਹੈ? ਕੀ
ਤੇ ਸਾਡੇ ਰਾਮਪੁਰਾ ਵੀ ਰਾਮਾ ਵੀ ਬੰਦ ਹੈ, ਤਲਵੰਡੀ ਵੀ ਅੱਜ ਬੰਦ ਹੈ, ਉੱਥੇ ਵੀ ਜਾਮ ਲੱਗਿਆ ਹੋਇਆ ਹੈ। ਤੇ ਹੋਰ ਵੀ ਸਾਡੇ ਪੰਜਾਬ 'ਚ ਸਾਡੇ ਪ੍ਰਧਾਨ ਜੀ ਪੰਜਾਬ ਨਾਲ ਗੱਲ ਹੋਈ ਹੈ ਵੀ ਜੇ ਮਸਲਾ ਨਾ ਹੱਲ ਹੋਇਆ ਸੋਮਵਾਰ ਤਾਈਂ ਅਸੀਂ ਸਾਰੇ ਪੰਜਾਬ 'ਚ ਉਹ ਕਰਾਂਗੇ।
ਪੰਜਾਬ ਦੇ ਵਿੱਚ ਸਾਰੀਆਂ ਦੁਕਾਨਾਂ ਦਵਾਈਆਂ?
ਹਾਂ, ਸਾਡੇ ਹੋਰੋਂ ਵੀ ਮੈਨੂੰ ਫੋਨ ਆਇਆ ਤੇ ਮਲੋਟੋਂ ਵੀ ਆਏ ਆ, ਕਹਿੰਦੇ ਵੀ ਅਸੀਂ ਇਹ ਨਹੀਂ ਕਰਦੇ ਵੀ ਨਸ਼ੇ ਦੇ ਬਿਲਕੁਲ ਖਿਲਾਫ ਹਾਂ ਅਸੀਂ, ਕੋਈ ਬੰਦਾ ਵੀ ਨਸ਼ਾ ਵੇਚਦਾ ਹੈ, ਅਸੀਂ ਉਹਦੇ ਡੈਡਲੀ ਅਗੇਂਸਟ ਹਾਂ।
ਜੇ ਕੋਈ ਮਤਲਬ ਨਿਰਦੋਸ਼ ਹੈ, ਨਿਰਦੋਸ਼ ਹੈ ਤਾਂ ਅਸੀਂ ਪੁਲਿਸ ਨਾਲ ਖੜੇ ਹਾਂ।
ਅਸੀਂ ਸਾਰੇ ਹਾਂ, ਬਿਲਕੁਲ।
ਕਿਹੜੀ ਕਿਹੜੀ ਜਥੇਬੰਦੀਆਂ ਤੁਹਾਡੇ ਨਾਲ ਹੈ?
ਸਾਡੇ ਨਾਲ ਸਾਰੀਆਂ ਜਥੇਬੰਦੀਆਂ, ਜਿਸ ਤਰ੍ਹਾਂ ਆਹ ਆਪਣੇ ਸਾਰੀਆਂ ਆਪਣੀਆਂ ਸੰਸਥਾਵਾਂ ਆ ਗਈਆਂ, ਹੋਰ ਸਾਡੇ IMA ਦੇ ਸਾਰਿਆਂ ਨੇ, ਉਹਨਾਂ ਨੇ ਵੀ ਦਿੱਤਾ ਹੈਗਾ ਸਾਥ, ਸਾਡੀ PMRA ਹੈ, medical association, ਸਾਰਿਆਂ ਦੀ ਉਹ।
ਤੇ ਇਹ ਹੁਣ ਕਦੋਂ ਤੱਕ ਚੱਲਣਾ ਤੁਹਾਡਾ ਧਰਨਾ?
ਦੇਖੋ ਜੀ, ਹੁਣ ਕਹਿੰਦੇ ਆ ਵੀ ਉੱਚ ਅਧਿਕਾਰੀ ਆਉਣਗੇ, ਉਸ ਤੋਂ ਬਾਅਦ ਗੱਲ ਕਰਕੇ ਫਿਰ ਅਸੀਂ ਦੇਖਦੇ ਹਾਂ ਵੀ ਅਸੀਂ ਉਹ ਕੀ ਕਰਾਂਗੇ।
ਬੇਟੇ ਦਾ ਗੁਰਮੀਤ ਰਾਮ ਜੀ।
ਤੇ ਕੀ ਮਸਲਾ ਕੀ ਹੋਇਆ ਜਿਹੜਾ?
ਮਸਲਾ ਜੀ ਇਹ ਮੈਡੀਕਲ 'ਚ ਲੱਗਿਆ ਸੀਗਾ, ਦਵਾਈਆਂ ਦੀ ਸਪਲਾਈ ਉਹਨਾਂ ਨੇ ਬਾਬੂਆਂ ਨੇ ਭੇਜਤਾ ਵੀ ਉੱਥੇ ਰਾਮੇ ਮੰਡੀ ਹਫ਼ਤੇ 'ਚ ਭੇਜਦੇ ਆ ਇੱਕ ਵਾਰੀ ਦਵਾਈਆਂ ਦਵਾਈਆਂ ਦੇਣ, ਤੇ ਉੱਥੋਂ ਦਵਾਈਆਂ ਦੇ ਕੇ ਆ ਰਿਹਾ ਸੀਗਾ ਜੀ, ਤੇ ਦੋ ਪੱਤੇ ਕੋਈ ਉਹਦੇ ਕੋਲੇ ਦੱਸਦੇ ਆ ਗੋਲੀਆਂ ਦੇ ਸੀਗੇ ਕੋਈ।
ਕੋਈ ਹੁਣੇ ਮਾੜੇ ਮੋਟੇ ਸਪੈਰ, ਮੈਂ ਤਾਂ ਜਾਣਦਾ ਨਹੀਂ ਸਪੈਰ, ਤੇ ਉਹ ਉੱਥੇ ਜੀ ਉਹਨਾਂ ਨੂੰ ਰੋਕ ਕੇ ਤੇ ਉਹਦੇ ਨਾਲ ਉਹ ਤਲਾਸ਼ੀ ਲੈ ਲਈ।
ਦੇਖੇ ਹੋਏ।
ਤਲਾਸ਼ੀ ਲੈ ਕੇ ਤੇ ਫਿਰ ਉਹਦੇ ਉਹ ਉੱਥੇ ਥਾਣੇ ਲੈ ਗਏ ਉਹਨੂੰ ਐਸਬੀ ਸਾਹਿਬ, ਤੇ ਆਹ ਸਾਡੇ ਨਾਲ ਧੱਕਾ ਹੋਇਆ ਜੀ। ਬਾਕੀ ਆਂਢ ਗੁਆਂਢ ਆਹ ਸਾਰੀ ਮਾਰਕੀਟ ਨੂੰ ਪੁੱਛ ਲਓ, ਜੇ ਅਸੀਂ ਕੋਈ ਕੰਮ ਕਰ ਰਿਹਾ ਹੋਵੇ ਜਾਂ ਅਸੀਂ ਕੋਈ ਵੀ ਕਹਿ ਦੇਵੇ ਤੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਦਿਹਾੜੀ ਮਿਹਨਤ ਕਰਦੇ ਹਾਂ ਜੀ।
ਗੁਰਮੀਤ ਦੇ ਪਰਿਵਾਰ ਚ ਕੌਣ ਕੌਣ ਹੈ? ਤੁਹਾਡੇ ਪਰਿਵਾਰ ਚ ਕੌਣ ਕੌਣ ਹੈ?
ਸਾਡੇ ਪਰਿਵਾਰ 'ਚ ਇੱਕ ਮੈਂ ਆ, ਇੱਕ ਮੇਰਾ ਵੱਡਾ ਬੇਟਾ ਹੈ, ਇੱਕ ਗੁਰਮੀਤ ਛੋਟਾ ਬੇਟਾ ਹੈ ਤੇ ਉਹਨਾਂ ਦੀਆਂ ਵਾਈਫਾਂ ਹੈਗੀਆਂ ਬਾਕੀ।
ਤੇ ਬੱਚੇ ਕਿੰਨੇ ਨੇ ਗੁਰਮੀਤ ਦੇ?
ਦੋ ਬੱਚੇ ਹੈ ਜੀ, ਇੱਕ 15 ਦਿਨਾਂ ਦੀ ਕੁੜੀ ਹੈ, ਇੱਕ 3 ਸਾਲਾਂ ਦੀ ਹੈ।
15 ਦਿਨਾਂ ਦੀ ਬੱਚੀ ਹੈ।
ਵੱਡੇ ਆਪਰੇਸ਼ਨ ਨਾਲ ਬੱਚਾ ਹੋਇਆ ਹੁਣੀ, 15 ਦਿਨਾਂ ਦੀ ਕੁੜੀ।
ਸਾਂਭ ਸੰਭਾਲ ਦੇਖ ਰੇਖ ਨੂੰ ਗੁਰਮੀਤ ਕਿੰਨਾ ਕੁ ਸਮਾਂ ਦੇ ਪਾਉਂਦਾ?
ਹਾਂਜੀ, ਸਾਨੂੰ ਵੀ ਸਾਂਭਦਾ, ਮੈਂ ਵੀ ਬੁੜਾ ਬੰਦਾ ਜੀ, ਮੈਨੂੰ ਵੀ ਸਾਂਭਦਾ, ਸਾਰੇ ਪਰਿਵਾਰ ਨੂੰ ਸਾਂਭਦਾ ਜੀ। ਉਹ ਮੈਡੀਕਲ ਤੇ ਲੱਗਿਆ, ਮਾੜਾ ਮੋਟਾ ਆਪਦਾ ਖਰਚਾ ਪਾਣੀ ਆਪ ਘਰ ਤੋਰਿਆ ਸੀਗਾ ਵਧੀਆ ਜੀ।
ਪ੍ਰਸ਼ਾਸਨ ਨੂੰ ਜਾਂ ਇੱਥੋਂ ਦੇ ਜਿਹੜੇ ਸਾਡੇ ਬਠਿੰਡਾ ਦੇ ਵਸਨੀਕ ਹੈ, ਇੱਕ ਗੱਲ ਮੈਨੂੰ ਬੜੀ ਦੁਖਦਾਈ ਲੱਗ ਰਹੀ ਹੈ ਵੀ ਜੋ ਸਰਕਾਰ ਦੇ ਨੁਮਾਇੰਦੇ ਹੈ, ਜਿਨ੍ਹਾਂ ਦੀ ਸਰਕਾਰ ਹੈ, ਉਹਨਾਂ ਨੇ ਹਜੇ ਤੱਕ ਕੋਈ ਸਾਡੀ ਸੇ ਨਹੀਂ ਲਈ। ਲਈ ਹੈ ਜੀ ਕਿਸੇ ਨੇ? ਦੇਖੋ, ਸਾਡੇ ਐਮਐਲਏ ਸਾਹਿਬ ਨੇ, ਅਸੀਂ ਹਜ਼ਾਰਾਂ ਵੋਟਾਂ ਤੇ ਉਹਨਾਂ ਨੂੰ ਜਿਤਾਇਆ, 80-90 ਹਜ਼ਾਰ ਵੋਟਾਂ ਤੇ ਉਹਨਾਂ ਨੂੰ ਬੈਠਿਆਂ ਨੂੰ ਅਸੀਂ ਜਿਤਾ ਕੇ ਜਿਹੜਾ ਭੇਜਿਆ। ਪਰ ਕੀ ਕਿਸੇ ਦਾ ਕੋਈ ਕਿਸੇ ਕੋਲੇ ਫੋਨ ਆਇਆ? ਤੁਹਾਡੇ ਕੋਲ ਆਇਆ ਕਿਸੇ ਦੇ? ਨਹੀਂ। ਕਿਸੇ ਨੇ ਵੀ ਸਾਡੇ ਜਿਹੜੀ ਸਾਡੀ ਮੌਜੂਦਾ ਸਰਕਾਰ ਹੈ, ਚਾਰ ਪੰਜ ਇੱਥੇ ਚੇਅਰਮੈਨ ਨੇ, ਕਿਸੇ ਨੇ ਸਾਡੀ ਆ ਕੇ ਇੱਥੇ ਗੱਲ ਨਹੀਂ ਸੁਣੀ। ਸਾਥੀਓ, ਇਹ ਬਹੁਤ ਮਾੜੀ ਗੱਲ ਹੈ। ਬੱਚਾ ਐਡਾ ਸ਼ਰੀਫ ਬੱਚਾ ਗੁਰਮੀਤ ਤੇ ਪਰਚਾ ਹੋ ਉਹਦਾ ਪਿਛੋਕੜ ਦਾ ਤੁਸੀਂ ਦੇਖ ਲੈਂਦੇ, ਉਹਦਾ ਆਸਾ ਪਾਸਾ ਦਾ ਤੁਸੀਂ ਦੇਖ ਲੈਂਦੇ ਵੀ ਬੰਦਾ ਕਿਹੋ ਜਿਹਾ ਹੈ, ਕਿ ਇਹੋ ਜਿਹਾ ਕਿਰਦਾਰ ਕਰਦਾ ਕਿ ਨਹੀਂ ਕਰਦਾ।
ਕੈਮਿਸਟ ਐਸੋਸੀਏਸ਼ਨ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ Ashok kumar balianwali, ਇਹਨਾਂ ਦੇ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਸੀ ਪੰਜਾਬ ਸਰਕਾਰ ਦੇ ਖਿਲਾਫ ਔਰ ਮੌਜੂਦਾ ਵਿਧਾਇਕ ਦੇ ਖਿਲਾਫ।
ਬਿਲਕੁਲ ਮੈਨੂੰ ਇੱਕ ਗੱਲ ਇਹ ਬੜੀ ਵਧੀਆ ਲੱਗੀ ਵੀ ਉਹ ਅਸੀਂ ਧੱਕੇਸ਼ਾਹੀ ਨਹੀਂ ਸਹਾਂਗੇ।
ਇਹ ਗੱਲ ਚੱਲ ਰਹੀ ਸੀ ਕਿ ਇਸੇ ਦੌਰਾਨ ਬਠਿੰਡਾ ਸ਼ਹਿਰੀ ਤੋਂ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਦਸਤਕ ਹੁੰਦੀ ਹੈ ਔਰ ਇਸ ਵਿਚਾਲੇ ਸਹਿਮਤੀ ਵੀ ਬਣ ਪਾਉਂਦੀ ਹੈ।
ਗੁਰਮੀਤ ਤੇ ਦਿੱਤਾ ਪਰਚਾ ਰੱਦ ਕਰੋ,
ਗੱਲਬਾਤ ਕੀਤੀ ਗਈ, ਕਹਿੰਦੇ ਨੇ ਕਿ ਡਿਪਟੀ ਕਮਿਸ਼ਨਰ ਨੂੰ ਇਸ ਦਾ ਸੁਨੇਹਾ ਭੇਜਿਆ ਗਿਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਐਸਐਸਪੀ ਬਠਿੰਡਾ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਇਸ ਨੂੰ ਲੈ ਕੇ ਸਹਿਮਤੀ ਵੀ ਬਣੀ ਹੈ ਕਿ ਭਰੋਸਾ ਜਤਾਇਆ ਗਿਆ ਹੈ ਕਿ ਉਹਨਾਂ ਦਾ ਜੋ ਮੁਕੱਦਮਾ ਦਰਜ ਕੀਤਾ ਗਿਆ ਉਹ ਸੋਮਵਾਰ ਤੱਕ ਰੱਦ ਕਰ ਦਿੱਤਾ ਜਾਵੇਗਾ, ਪਰ ਇਸ ਵਿਚਾਲੇ ਇਨਕੁਆਇਰੀ ਜ਼ਰੂਰ ਕੀਤੀ ਜਾਵੇਗੀ।
ਗੁਰਮੀਤ ਤੇ ਦਿੱਤਾ ਪਰਚਾ ਰੱਦ ਕਰੋ। ਵੀ ਸਾਡੀ ਕੋਈ ਸਾਰ ਸੁਣਨ ਵਾਲਾ ਆਇਆ ਨਹੀਂ। ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਹੋ। ਉਮੀਦ ਹੈ ਵੀ ਤੁਸੀਂ ਸਾਡੀ ਜਿਹੜੀ ਸਹੀ ਗੱਲ ਹੈ ਉਹ ਸੁਣ ਕੇ ਸਾਨੂੰ ਜਿਹੜਾ ਇਨਸਾਫ ਦਿਵਾਓਗੇ, ਇਹ ਤੁਹਾਡੇ ਤੋਂ ਅਸੀਂ ਉਮੀਦ ਕਰਦੇ ਹਾਂ।
ਜੇਕਰ ਇਨਕੁਆਇਰੀ ਦੇ ਵਿੱਚ ਉਹ ਬੇਕਸੂਰ ਹੈ ਤਾਂ ਉਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਕੀਤਾ ਜਾਵੇਗਾ।
ਜਗਰੂਪ ਜੀ।
ਦੇਖੋ, ਅਸੀਂ ਕੱਲ ਦੇ ਜਿਹੜਾ ਇਹ ਸੰਘਰਸ਼, ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ, ਉਹ ਸਾਡੇ ਬਹੁਤ ਹੀ ਇੱਕ ਮੈਂ ਇਹ ਕਹਿ ਸਕਦਾ ਵੀ ਇਹੋ ਜਿਹੇ ਸ਼ਖਸ ਨੇ ਗੁਰਮੀਤ ਸਿੰਘ ਜੀ, ਉਹਨਾਂ ਤੇ ਜਿਹੜਾ ਨਜਾਇਜ਼ ਪਰਚਾ ਹੋਇਆ ਸੀ, ਉਸ ਦੇ ਪਰਚੇ ਦੇ ਖਿਲਾਫ ਅਸੀਂ ਕੱਲ ਦਾ ਜਿਹੜਾ ਇਹ ਅਭਿਆਨ ਚਲਾਇਆ ਹੋਇਆ ਸੀ ਧਰਨੇ ਦਾ, ਉਹ ਅੱਜ ਇਸ ਪੜਾਅ ਤੇ ਪਹੁੰਚਿਆ ਵੀ ਸਾਡੇ ਵਿੱਚ ਮਾਨਯੋਗ MLA ਮੌਜੂਦਾ ਸਰਕਾਰ ਦੇ, ਉਹਨਾਂ ਨੇ ਆ ਕੇ ਸਾਡੇ ਸਾਹਮਣੇ DC ਸਾਹਿਬ ਨਾਲ, SSP ਸਾਹਿਬ ਨਾਲ ਫੋਨ ਤੇ ਗੱਲ ਕਰੀ ਹੈ। ਉਹਨਾਂ ਨੇ ਸਾਨੂੰ ਆਸ਼ਵਾਸਨ ਨਹੀਂ ਦਿੱਤਾ, ਗਰੰਟੀ ਦਿੱਤੀ ਹੈ ਮੀਡੀਆ ਦੇ ਸਾਹਮਣੇ ਵੀ ਸੋਮਵਾਰ ਨੂੰ ਜਿਹੜਾ ਇਹ ਪਰਚਾ ਹੋਇਆ ਉਹ ਰੱਦ ਕੀਤਾ ਜਾਊਗਾ ਔਰ ਤੁਹਾਡਾ ਸੋਮਵਾਰ ਨੂੰ ਜਿਹੜਾ ਮੁੰਡਾ ਉਹ ਬਾਹਰ ਆ ਜਾਏਗਾ। ਅਸੀਂ ਉਹਨਾਂ ਦੇ ਆਸ਼ਵਾਸਨ ਨੂੰ ਮੰਨਦੇ ਹੋਏ, ਅਸੀਂ ਲੋਕਾਂ ਦੀ ਜਿਹੜੀ ਹੈ ਦੇਖਦੇ ਹੋਏ ਵੀ ਲੋਕ ਪਰੇਸ਼ਾਨ ਹੋ ਰਹੇ ਹੈ, ਸਾਡਾ ਜਿਹੜਾ ਇਹ ਡਿਪਾਰਟਮੈਂਟ ਆ ਉਹ ਹੈਲਥ ਨਾਲ ਜੁੜਿਆ ਹੋਇਆ, ਸਾਡਾ ਜਿਹੜਾ ਵਪਾਰ ਹੈ ਉਹ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ, ਅਸੀਂ ਉਸ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ ਧਰਨਾ ਇੱਕ ਵਾਰ ਸੋਮਵਾਰ ਤੱਕ ਲਈ ਮੁਲਤਵੀ ਕਰਨ ਦਾ ਜਿਹੜਾ ਵਿਚਾਰ ਕੀਤਾ ਹੈ। ਔਰ ਉਹ ਅਸੀਂ ਇੱਥੇ ਗਾਂਧੀ ਮਾਰਕੀਟ ਦੇ ਵਿੱਚ ਹੁਣ ਬੈਠੇ ਆ ਮੁੰਡੇ, ਇਹਨਾਂ ਨਾਲ ਅਸੀਂ ਮੀਟਿੰਗ ਕਰਾਂਗੇ, ਇਹਨਾਂ ਨਾਲ ਅੱਗੇ ਦੀ ਜਿਹੜੀ ਹੈ ਰਣਨੀਤੀ ਹੈ ਉਹਦੇ ਬਾਰੇ ਵੀ ਅਸੀਂ ਵਿਚਾਰ ਕਰਾਂਗੇ।
ਸਾਰੀ ਟੀਮ ਜਿੰਨੇ ਵੀ ਪੰਜਾਬ, ਅਸੀਂ ਸਾਰੇ ਤੁਹਾਡੇ ਨਾਲ ਆ।
ਜ਼ਿਲ੍ਹਾ ਪੰਜਾਬ
ਜਿੰਨਾ ਚਿਰ ਮੁੰਡਾ ਬਾਹਰ ਨਹੀਂ ਆਉਂਦਾ, ਓਨਾ ਚਿਰ ਅਸੀਂ ਵੀ ਕੰਮ ਨਹੀਂ ਕਰ ਰਹੇ।
ਕੋਈ ਚਿੰਤਾ ਨਹੀਂ ਕਰਨੀ, ਤੁਹਾਨੂੰ ਤੱਕ ਲੋੜ ਹੀ ਨਹੀਂ ਚਿੰਤਾ ਕਰਨ ਦੀ ਹੈਗੀ।
ਵਿਧਾਇਕ ਦੀ ਮੁਲਾਕਾਤ ਤੋਂ ਬਾਅਦ ਇੱਕ ਵਾਰ ਕੈਮਿਸਟ ਐਸੋਸੀਏਸ਼ਨ ਦੇ ਵੱਲੋਂ ਆਪਣੀ ਸਟ੍ਰਾਈਕ ਮੁਲਤਵੀ ਕਰ ਦਿੱਤੀ ਗਈ ਹੈ ਤੇ ਕਿਹਾ ਜਾ ਰਿਹਾ ਹੈ ਕਿ ਸੋਮਵਾਰ ਤੱਕ ਇਹ ਉਡੀਕ ਕੀਤੀ ਜਾਵੇਗੀ ਕਿ ਗੁਰਮੀਤ ਸਿੰਘ ਦੇ ਉੱਪਰ ਦਰਜ ਕੀਤਾ ਗਿਆ ਮੁਕੱਦਮਾ ਰੱਦ ਕੀਤਾ ਜਾਵੇਗਾ ਜਾਂ ਨਹੀਂ। ਜੇਕਰ ਰੱਦ ਨਹੀਂ ਕੀਤਾ ਜਾਂਦਾ ਤਾਂ ਆਪਣੀ ਅਗਲੀ ਰੂਪਰੇਖਾ ਜਿਹੜੀ ਹੈ ਉਹ ਉਲੀਕੀ ਜਾਵੇਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਆਉਣ ਵਾਲੀ ਜਿਹੜੀਆਂ ਹੋਰ ਵੀ ਅਪਡੇਟਸ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।